ਅਨੀਤ ਬਿੱਟੂ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਜੋ ਵੀ ਹਾਲਾਤ ਨੇ ਉਹਦੇ ਲਈ ਕੱਲਾ ਤੇ ਕੱਲਾ ਥੋੜਾ ਪਰਿਵਾਰ 90% ਜ਼ਿੰਮੇਵਾਰ ਹੈ ਇੱਕ ਪੀੜੀ ਮਾਰਦੀ ਤੇਰੇ ਦਾਦੇ ਨੇ ਉਰੇ ਗੋਲੀਆਂ ਮਾਰ ਮਾਰ ਕੇ ਨੌਜਵਾਨਾਂ ਦੀ ਜਿਹੜਾ ਕਰਜ਼ਾ ਦੇਖੋ ਪੰਜਾਬ ਦੀ ਰਾਜਨੀਤੀ ਦੇ ਵਿੱਚ ਪੋਲਿਟੀਕਲ ਅਸਾਈਲਮ ਦਾ ਦੌਰ ਚੱਲ ਰਿਹਾ ਹੈ ਅਰਵਿੰਦ ਕੇਜਰੀਵਾਲ ਜਿਨ੍ਹਾਂ ਨੂੰ ਸ਼ਰਾਬ ਘਟਾਲੇ 'ਚ ਈਡੀ ਲੱਭ ਰਹੀ ਹੈ ਉਹਨਾਂ ਨੇ ਆ ਕੇ ਪੰਜਾਬ ਦੇ ਵਿੱਚ ਪੋਲਿਟੀਕਲ ਅਸਾਈਲਮ ਲਿਆ ਹੈ ਹੁਸ਼ਿਆਰਪੁਰ ਲੁਕੇ ਬੈਠੇ ਇਸੇ ਤਰੀਕੇ ਕਾਂਗਰਸ ਦੇ 4-5 ਲੀਡਰ ਵਿਜੀਲੈਂਸ ਦੇ ਕੇਸਾਂ ਤੋਂ ਡਰਦੇ ਉਹਨਾਂ ਨੇ ਵੀ ਆਮ ਆਦਮੀ ਪਾਰਟੀ ਦੀ ਸ਼ਰਮ ਲਈ ਹੈ ਦੋ ਤਿੰਨ ਦਾ ਤਾਂ ਇਹੀ ਸਮਝੌਤਾ ਹੈ ਕਿ ਸਰਕਾਰ ਦੇ ਖਿਲਾਫ ਬੋਲਣਾ ਨਹੀਂ ਤੇ ਇੱਕ ਨੂੰ ਸਰਕਾਰ ਨੇ ਆਪਣਾ ਬੁਲਾਰਾ ਹੀ ਬਣਾ ਲਿਆ ਮੇਰੀ ਮੁਰਾਦ ਹੈ ਰਵਨੀਤ ਬਿੱਟੂ ਤੋਂ ਜੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਕੁਝ ਕਹਿ ਦਈਏ ਹਲੇ ਆਮ ਆਦਮੀ ਪਾਰਟੀ ਦੇ ਬੁਲਾਰੇ ਤਾਂ 5-7 ਮਿੰਟ ਲੇਟ ਹੋ ਜਾਣ ਪਰ ਰਵਨੀਤ ਬਿੱਟੂ ਤਾਂ ਕੰਧ ਤੇ ਹੀ ਬੈਠੇ ਹੁੰਦੇ ਕਿ ਮੈਂ ਜਵਾਬ ਦਿੰਦਾ ਜੀ ਜੇ ਲੇਟ ਹੋ ਜਾਣ ਫਿਰ ਮੈਨੂੰ ਲੱਗਦਾ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਉਹਨੇ ਬਿੱਟੂ ਅਗੋ ਬਿੱਟੂ ਸਾਹਿਬ ਹਾਂਜੀ ਹਾਂਜੀ ਸਰ ਦਿੰਨਾ ਜਵਾਬ ਯਾਰ ਰਵਨੀਤ ਬਿੱਟੂ ਸਾਹਿਬ ਤੁਹਾਡਾ ਆਪਣਾ ਆਚਰਣ ਕੀ ਹੈ ਤੁਹਾਡੀ ਆਪਣੀ ਜ਼ਮੀਰ ਕੀ ਹੈ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਤੁਸੀਂ ਉਹਨਾਂ ਦੇ ਚਰਨਾਂ 'ਚ ਫਿਰ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਤੁਸੀਂ ਉਹਨਾਂ ਦੇ ਚਰਨਾਂ 'ਚ ਹਲੇ ਮੈਨੂੰ ਕੱਲ ਹੀ ਕੋਈ ਦੱਸ ਰਿਹਾ ਹੈ ਕਿ ਰਵਨੀਤ ਬਿੱਟੂ ਸਾਹਿਬ ਦੇ ਛੋਟੇ ਭਰਾ ਨੂੰ ਕੈਪਟਨ ਸਾਹਿਬ ਨੇ ਸਾਰੇ ਨਿਯਮ ਛਿੱਕੇ ਤੇ ਟੰਕੇ ਡੀਐਸਪੀ ਦੀ ਨੌਕਰੀ ਦਿੱਤੀ ਸੀ ਤੇ ਹੁਣ ਸਰਕਾਰ ਦਾ ਗੋਲਾ ਤਾਂ ਕਿ ਕਿਤੇ ਦੁਬਾਰਾ ਕੈਬਨਿਟ ਮੀਟਿੰਗ ਹੋ ਕੇ ਉਹ ਡੀਐਸਪੀ ਦੀ ਅਪੁਆਇੰਟਮੈਂਟ ਕੈਨਸਲ ਨਾ ਹੋ ਜੇ ਐਡੇ ਛੋਟੇ ਮਫਾਦਾਂ ਵਾਲੀ ਰਾਜਨੀਤੀ ਕਰਨ ਵਾਲੇ ਲੋਕ ਗੱਲਾਂ ਕਿੰਡੀਆਂ ਵੱਡੀਆਂ ਕਰਦੇ ਮੈਂ ਰਵਨੀਤ ਬਿੱਟੂ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਜੋ ਵੀ ਹਾਲਾਤ ਨੇ ਉਹਦੇ ਲਈ ਕੱਲਾ ਤੇ ਕੱਲਾ ਥੋੜਾ ਪਰਿਵਾਰ 90% ਜ਼ਿੰਮੇਵਾਰ ਹੈ ਇੱਕ ਪੀੜੀ ਮਾਰਦੀ ਤੇਰੇ ਦਾਦੇ ਨੇ ਉਰੇ ਗੋਲੀਆਂ ਮਾਰ ਮਾਰ ਕੇ ਨੌਜਵਾਨਾਂ ਦੀ ਜਿਹੜਾ ਕਰਜ਼ਾ ਚੜਿਆ ਉਹ ਵੀ ਤੇਰੇ ਪਰਿਵਾਰ ਦੀ ਦੇਣ ਤੁਸੀਂ ਕੇਂਦਰ ਤੱਕ ਵਿਰੋਧ ਨਹੀਂ ਚਟਾਇਆ ਕਿ ਪੰਜਾਬ ਦੇ ਉੱਤੇ ਐਡਾ ਕਰਜ਼ਾ ਕਿਉਂ ਚੜਾ ਰਹੇ ਹੋ ਜਿਹੜਾ ਪਲਾਨ ਹੋਇਆ ਨੌਜਵਾਨਾਂ ਦਾ ਉਹ ਸਮੇਂ ਦੇ ਵਿੱਚ ਕਿਉਂਕਿ ਪੁਲਿਸ ਵੱੜਦੀ ਸੀ ਥੋਡੇ ਅਹਿਲਕਾਰਾਂ ਦੇ ਹੁਕਮ ਸੀ ਨੌਜਵਾਨਾਂ ਨੂੰ ਘਰੋਂ ਚੁੱਕ-ਚੁੱਕ ਕੇ ਮਾਰ ਦਿੰਦੇ ਸੀ ਲੋਕ ਨੂੰ ਬਾਹਰ ਜਾਣ ਲੱਗੇ ਇਹ ਦੇਣ ਹੈ ਤੁਹਾਡੀ ਪਰਿਵਾਰ ਦੀ ਪੰਜਾਬ ਨੂੰ ਤੇ ਗੱਲਾਂ ਕਰੇ ਤੂੰ ਬਾਦਲ ਪਰਿਵਾਰ ਦੀਆਂ ਜਿਨ੍ਹਾਂ ਨੇ ਪੰਜਾਬ ਨੂੰ ਬਣਾਇਆ ਡਵੈਲਪਮੈਂਟ ਕੀਤੀ ਕਿਹੜਾ ਈਡੀ ਦਾ ਕੇਸ ਹੈ ਕਿਉਂ ਝੂਠ ਦੀ ਰਾਜਨੀਤੀ ਕਰਨੀ ਚਾਹੁੰਦੇ ਔਰ ਫਿਰ ਵਿਕਰਮ ਸਿੰਘ ਮਜੀਠੀਆ ਉਹਨਾਂ ਦੇ ਪਰਿਵਾਰ ਤੈਨੂੰ ਪਤਾ ਉਸ ਪਰਿਵਾਰ ਦੀ ਹਿਸਟਰੀ ਯਾਰ ਆਪਣਾ ਪਰਿਵਾਰ ਦੇਖ ਬ੍ਰਿੰਤੇ ਬੁੱਚੜ ਦੇ ਪਰਿਵਾਰ ਦਾ ਕੋਈ ਮਜੀਠੀਆ ਪਰਿਵਾਰ ਦੇ ਨਾਲ ਕਿਸੇ ਵੀ ਕਿਸਮ ਨਾਲ ਕੋਈ ਆਪਾਂ ਮੇਲ ਕਰ ਸਕਦੇ ਆ ਉਹ ਪਰਿਵਾਰ ਜਿਹੜਾ ਮਹਾਰਾਜਾ ਰਣਜੀਤ ਸਿੰਘ ਤੋਂ ਚੱਲਿਆ ਆ ਰਿਹਾ ਹੈ ਜਿਨ੍ਹਾਂ ਦਾ ਗੌਰਵਮਈ ਇਤਿਹਾਸ ਹੈ ਸਿੱਖ ਜਰਨੈਲ ਪਰ ਉਹਨਾਂ ਨੇ ਲੜਾਈਆਂ ਲੜੀਆਂ World War ਦੇ ਵਿੱਚ ਸ਼ਾਮਲ ਰਹੇ ਔਰ ਫਿਰ ਅੰਬੈਸਡਰ ਰਹੇ ਡਿਫੈਂਸ ਮਨਿਸਟਰ ਰਹੇ ਮਜੀਠੀਆ ਸਾਹਿਬ ਇੱਕ ਬੇਅੰਤ ਬੁੱਚੜ ਦਾ ਪਰਿਵਾਰ ਜਿਨ੍ਹਾਂ ਨੇ ਪੰਜਾਬ ਦੀ ਨੌਜਵਾਨੀ ਦਾ ਘਾਣ ਕਰਤਾ ਤੂੰ ਗੱਲਾਂ ਕਰੇਂਗਾ ਪਹਿਲਾਂ ਨਿੱਜੀ ਮੁਫਾਦਾਂ ਤੋਂ ਉੱਤੇ ਉੱਠ ਪਹਿਲਾਂ ਇਹ ਜਿਹੜੀ ਛੋਟੀ ਰਾਜਨੀਤੀ ਕਰਨੀ ਬੰਦ ਕਰ ਔਰ ਰਹੀ ਗੱਲ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਦੇਖ ਪਰ ਭਾਈ ਬਲਵੰਤ ਸਿੰਘ ਰਾਜੋਆਣਾ ਨੇ ਜੋ ਕੀਤਾ ਮੰਨਿਆ ਤੇ ਸਜ਼ਾ ਭੁਗਤ ਲਈ ਇਹ ਮਸਲਾ ਹਿਊਮਨ ਰਾਈਟਸ ਦਾ ਇਹ ਮਸਲਾ ਰਹਿਮਦਾਨੀ ਪਹਿਲਾਂ ਇਸ ਗੱਲ ਨੂੰ ਸਮਝੋ ਜਨਾਬ ਉਦੋਂ ਇੱਕ ਦੌਰ ਚੱਲ ਰਿਹਾ ਸੀ ਤੁਸੀਂ ਸਿੱਖ ਕੌਮ ਤੇ ਤੇਰਾਦਾਦਾ ਜ਼ੁਲਮ ਕਰ ਰਿਆ ਸੀ ਤੇ ਸਿੱਖ ਕੌਮ ਨੇ ਉਹ ਜ਼ੁਲਮ ਦਾ ਬਦਲਾ ਲੈ ਲਿਆ ਉਹਨਾਂ ਨੇ ਆਪਣੀ ਸਜ਼ਾ ਭੁਗਤ ਲਈ ਕਿ ਜਿੰਨੇ ਦੇਸ਼ ਦੇ ਵਿੱਚ ਕਾਨੂੰਨ ਨੇ ਕੋਈ ਕਾਨੂੰਨ ਕਹਿੰਦਾ ਕਿ ਜਿਹੜੇ ਬੰਦੇ ਨੇ ਆਪਣੀ ਸਜ਼ਾ ਤੋਂ ਵੀ ਦੁੱਗਣੀ ਭੁਗਤ ਲਈ ਹੋਵੇ ਉਹਨੂੰ ਜੇਲ੍ਹ ਚ ਰੱਖਿਆ ਜਾਵੇ ਸੋ ਬਾਹਲੀਆਂ ਇੱਧਰ ਉੱਧਰ ਲੀਆਂ ਗੱਲਾਂ ਕਰਨ ਦੀ ਲੋੜ ਨਹੀਂ ਮੇਰਾ ਵੀਰ ਮੁੱਦਿਆਂ ਤੇ ਰਹਿ ਮੁੱਦਿਆਂ ਤੇ ਰਾਜਨੀਤੀ ਕਰ ਸਰਕਾਰ ਦਾ ਗੋਲਾ ਬਣਨਾ ਬਣ ਲ ਪਰ ਇਹ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਪਤਾ ਹੋਣਾ ਚਾਹੀਦਾ ਕਿ ਤੁਸੀਂ ਕਹਿ ਦੇ ਸਕੇ ਨਹੀਂ ਅੱਜ ਮੁੱਖ ਮੰਤਰੀ ਭਗਵੰਤ ਮਾਨ ਕੁਰਸੀ ਤੋਂ ਉtre ਆਮ ਆਦਮੀ ਪਾਰਟੀ ਨਵਾਂ ਮੁੱਖ ਮੰਤਰੀ ਲਾ ਦੇ ਜਾਂ ਕੋਈ ਹੋਰ ਪਾਰਟੀ ਦਾ ਰਾਜ ਆ ਜਾਏ ਤੁਸੀਂ ਉਹਦੇ ਗੋਲੇ ਕਿਉਂਕਿ ਤੁਸੀਂ ਮੁੱਖ ਮੰਤਰੀ ਦੀ ਕੁਰਸੀ ਦੀ ਖਿਦਮਤ ਕਰਨੀ ਹੈ ਬੰਦਿਆਂ ਨਾਲ ਤੁਹਾਡਾ ਕੋਈ ਲੈਣਾ ਦੇਣਾ ਨਹੀਂ